ਐਸੀ ਗੱਲ ਨਾ ਕਿਧਰੇ ਡਿੱਠੀ, ਰੱਬ ਨੇ ਕੀ ਚਕਰੀ ਹੈ ਸਿੱਟੀ।
ਐਸੀ ਗੱਲ ਨਾ ਕਿਧਰੇ ਡਿੱਠੀ, ਰੱਬ ਨੇ ਕੀ ਚੱਕਰੀ ਹੈ ਸਿੱਟੀ।
ਐਸੀ ਗੱਲ ਨਾ ਕਿਧਰੇ ਡਿੱਠੀ, ਰੱਬ ਨੇ ਕੀ ਚਕਰੀ ਹੈ ਸਿੱਟੀ।
ਐਸੀ ਗੱਲ ਨਾ ਕਿਧਰੇ ਡਿੱਠੀ, ਰੱਬ ਨੇ ਕੀ ਚੱਕਰੀ ਹੈ ਸਿੱਟੀ।
ਪਾਈਆਂ ਵਰਗੀ ਚੀਜ਼ ਨਾ ਮਿੱਠੀ, ਪਾਈਆਂ ਵਰਗੀ ਚੀਜ਼ ਨਾ ਮਿੱਠੀ, ਭਾਵੇਂ ਖੰਡ ਤੇ ਖੀਰ ਕੁੜੇ। ਪਏ ਨੇ ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਪਏ ਨੇ ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਉਹਦੀ ਸੂਰਤ ਭੋਲੀ ਭਾਲੀ, ਲੱਭਣੀ ਨਾ ਦੁਨੀਆ ਤੇ ਭਾਲੀ।
ਉਹਦੀ ਸੂਰਤ ਭੋਲੀ ਭਾਲੀ, ਲੱਭਣੀ ਨਾ ਦੁਨੀਆ ਤੇ ਭਾਲੀ।
ਉਹਦੀ ਸੂਰਤ ਭੋਲੀ ਭਾਲੀ, ਲੱਭਣੀ ਨਾ ਦੁਨੀਆ ਤੇ ਭਾਲੀ।
ਉਹਦੀ ਸੂਰਤ ਭੋਲੀ ਭਾਲੀ, ਲੱਭਣੀ ਨਾ ਦੁਨੀਆ ਤੇ ਭਾਲੀ।
ਟਲਦੀ ਨਹੀਂ ਦਲੇਰਾ ਟਾਲੀ, ਟਲਦੀ ਨਹੀਂ ਦਲੇਰਾ ਟਾਲੀ, ਜਿਹੜੀ ਘੜੀ ਅਖੀਰ ਕੁੜੇ।
ਪਏ ਨੇ ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਪਏ ਨੇ ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਪਏ ਨੇ ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ।
ਨਦੀ ਦੇ ਵਿੱਚ ਡੁੱਬ ਗਿਆ। ਦੂਜੇ ਪਾਸੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਧੁਰ ਦਰਗਾਹ ਤੋਂ ਇਲਾਹੀ ਬਾਣੀ ਦੇ ਉਹ ਮੁੱਖ ਸ਼ਬਦ ਲੈ ਕੇ ਆਏ ਹਨ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਦਿੱਤਾ ਹੋਇਆ ਸਮਾਂ ਸਮਾਪਤ ਹੁੰਦਾ ਹੈ, ਘੜੀ ਨੇ ਆਪਣਾ ਪੰਧ ਮੁਕਾ ਲਿਆ ਹੈ। ਧੰਨਵਾਦ ਹੈ ਸਮੂਹ ਸਾਧ ਸੰਗਤਾਂ ਦਾ, ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਗਮੂਰ ਖੇੜੀ, ਧੰਨਵਾਦ ਕੋਟਾਨ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ।